ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਜਤਿੰਦਰ ਸਿੰਘ, ਪਿੰਡ ਬੀਬੀਪੁਰ ਦਾ ਵਾਸੀ ਹਾਂ ਜੀ ਮੈਂ। ਸੋ ਸਾਡੇ ਪਿੰਡ ਇਹ ਧਰਨਾ ਜੋ ਲੱਗਿਆ ਹੋਇਆ ਹੈ, ਦੋ ਮੁੱਖ ਮੰਗਾਂ ਦੇ ਮਾਧਿਅਮ ਨੂੰ ਲੈ ਕੇ ਲੱਗਿਆ ਹੋਇਆ ਹੈ। ਇੱਕ ਤਾਂ ਇਹ ਹੈ ਕਿ ਸਾਡਾ ਪਿੰਡ ਦਾ ਟੋਭਾ ਹੈ ਜੋ ਮੁੜ ਬਹਾਲ ਕੀਤਾ ਜਾਵੇ, ਤੇ ਦੂਜਾ ਇਹ ਹੈ ਕਿ ਸਾਡੇ ਪਿੰਡ ਦਾ ਜੋ ਗਰਾਊਂਡ ਹੈ, ਜੋ ਇਸ ਟੋਭੇ ਨੂੰ ਭਰਨ ਦੇ ਚੱਕਰ ਦੇ ਵਿੱਚ ਪੱਟਿਆ ਗਿਆ ਸੀ, ਉੱਥੇ ਟੋਭਾ ਬਣਾਇਆ ਗਿਆ ਸੀ, ਤਾਂ ਉਹ ਫਿਰ ਤੋਂ ਸ਼ੁਰੂ ਕੀਤਾ ਜਾਵੇ। ਸੋ ਸਾਡੇ ਪਿੰਡ ਦੇ ਕੋਲ ਕੋਈ ਵੀ ਫਿਲਹਾਲ ਗਰਾਊਂਡ ਨਹੀਂ ਹੈ ਬੱਚਿਆਂ ਨੂੰ ਖੇਡਣ ਦੇ ਲਈ। ਇੱਕੋ ਇੱਕ ਗਰਾਊਂਡ ਸੀ ਜੋ ਪ੍ਰਾਇਮਰੀ ਸਕੂਲ ਦੇ ਕੋਲ ਲੱਗਦਾ ਸੀ, ਤਾਂ ਉਹ ਵੀ ਉਹਨਾਂ ਨੇ ਟੋਭਾ ਬਣਾ ਦਿੱਤਾ ਗਿਆ ਹੈ। ਤੇ ਸਾਡੀਆਂ ਇਹੀ ਮੰਗਾਂ ਨੇ ਪ੍ਰਸ਼ਾਸਨ ਨੂੰ ਲੈ ਕੇ। ਅਸੀਂ ਸਭ ਦੇ ਕੋਲ ਗਏ, BDPO ਸਾਹਿਬ ਕੋਲ ਗਏ, DC ਸਾਹਿਬ ਕੋਲ ਗਏ, ਪ੍ਰਸ਼ਾਸਨ ਦੇ ਕੋਲ ਮੇਲਾਂ ਵੀ ਪਾਈਆਂ, ਭਗਵੰਤ ਮਾਨ ਸਾਹਿਬ ਨੂੰ ਵੀ ਮੇਲ ਪਾਈ ਅਸੀਂ ਨੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਤਾਂ ਸਾਨੂੰ ਥੱਕ ਹਾਰ ਕੇ ਪਿੰਡ ਲੈਵਲ ਵੱਲੋਂ ਇਹ ਧਰਨਾ ਲਾਉਣਾ ਪਿਆ। ਸੋ ਸਾਡੀ ਇਹੀ ਗੁਜ਼ਾਰਿਸ਼ ਹੈ ਕਿ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਨਹੀਂ ਤਾਂ ਇਹ ਧਰਨਾ ਅਸੀਂ ਨੈਸ਼ਨਲ ਹਾਈਵੇ ਤੇ ਹੋਰ ਪਿੰਡਾਂ ਨੂੰ ਨਾਲ ਲੈ ਕੇ ਤੇ ਬਾਕੀ ਜਥੇਬੰਦੀਆਂ ਨੂੰ ਨਾਲ ਲੈ ਕੇ ਇਹ ਮੋਰਚਾ ਵਧਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ। ਮੇਰਾ ਨਾਮ ਹਰਮਨ ਸਿੰਘ ਹੈ ਤੇ ਮੈਂ ਪਿੰਡ ਬੀਬੀਪੁਰ ਦਾ ਵਾਸੀ ਹਾਂ। ਜੋ ਸਾਡੇ ਪਿੰਡ ਇਹ ਧਰਨਾ ਲੱਗਿਆ ਹੈ, ਇਹ ਪਾਣੀ ਨਿਕਾਸੀ ਨੂੰ ਲੈ ਕੇ ਜੀ ਲਾਇਆ ਗਿਆ ਹੈ। ਅਸੀਂ ਜੋ ਵੀ ਮੰਗ ਪੱਤਰ ਤੇ ਮੈਮੋਰੰਡਮ DC ਸਾਹਿਬ ਤੇ ਹੋਰ ਈਮੇਲ ਹੀ ਭਗਵੰਤ ਮਾਨ ਸਾਹਿਬ ਨੂੰ ਕਰ ਚੁੱਕੇ ਹਾਂ, ਹੋਰ ਸਰਕਾਰੀ ਅਧਿਕਾਰੀਆਂ ਨੂੰ ਕਰ ਚੁੱਕੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਜਿਸ ਕਰਕੇ ਅਸੀਂ ਇਹ ਧਰਨਾ ਲਾਇਆ। ਜੇ ਸਾਡੀ ਅੱਜ ਵੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਇਹ ਧਰਨਾ ਅਸੀਂ ਅੱਗੇ ਹੋਰ ਵਧਾਵਾਂਗੇ ਤੇ ਨੈਸ਼ਨਲ ਹਾਈਵੇ ਜਾਮ ਕਰਾਂਗੇ, ਜੇ ਸਾਡੀ ਇਹ ਸੁਣਵਾਈ ਨਹੀਂ ਹੁੰਦੀ। ਤੇ ਸਾਡੀ ਇਹ ਗੁਜ਼ਾਰਿਸ਼ ਹੈ ਜੀ ਸਰਕਾਰ ਨੂੰ ਕਿ ਸਾਡੀ ਇਹ ਸੁਣਵਾਈ ਸਾਡੀ ਸੁਣੋ, ਅਸੀਂ ਚਾਹੁੰਦੇ ਹਾਂ ਸਾਡੀ ਮੰਗਾਂ ਸੁਣੀਆਂ ਜਾਣ ਤੇ ਇਹਨਾਂ ਦਾ ਹੱਲ ਕੀਤਾ ਜਾਵੇ।
ਮੁਰਦਾਬਾਦ।
ਭਗਵੰਤ ਮਾਨ ਭਗਵੰਤ ਮਾਨ ਲਖਵੀਰ ਰਾਏ ਲਖਵੀਰ ਰਾਏ ਭਗਵੰਤ ਮਾਨ ਪੰਜਾਬ ਸਰਕਾਰ ਸਾਡੇ ਮਸਲੇ ਹੱਲ ਕਰੋ।
ਮੁਰਦਾਬਾਦ। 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 ਹੱਲ ਕਰੋ, ਹੱਲ ਕਰੋ।
ਸਾਡੇ ਮਸਲੇ ਹੱਲ ਕਰੋ।
ਹੱਲ ਕਰੋ, ਹੱਲ ਕਰੋ।
ਪੰਜਾਬ ਸਰਕਾਰ ਮਾੜਾ ਪ੍ਰਸ਼ਾਸਨ ਸਾਡਾ ਟੋਭਾ ਖਾਲੀ ਕਰੋ।
ਮੁਰਦਾਬਾਦ। ਮੁਰਦਾਬਾਦ। ਖਾਲੀ ਕਰੋ, ਖਾਲੀ ਕਰੋ।
ਸਾਡਾ ਟੋਭਾ ਖਾਲੀ ਕਰੋ।
ਖਾਲੀ ਕਰੋ, ਖਾਲੀ ਕਰੋ।
ਬੱਚਿਆਂ ਦਾ ਗਰਾਊਂਡ ਤਿਆਰ ਕਰਕੇ ਦਿਓ।
ਤਿਆਰ ਕਰਕੇ ਦਿਓ ਭਾਈ, ਤਿਆਰ ਕਰਕੇ ਦਿਓ।
ਬੱਚਿਆਂ ਦਾ ਗਰਾਊਂਡ ਤਿਆਰ ਕਰਕੇ ਦਿਓ।
ਕੀਤਾ ਗਿਆ ਕਿ ਜਿਹੜੇ ਸਕੂਲ ਦਾ ਗਰਾਊਂਡ ਪੁੱਟ ਕੇ ਉਹਨੂੰ ਟੋਭਾ ਬਣਾਤਾ, ਵੀ ਨਿਕਾਸੀ ਪਿੰਡ ਦੇ ਵਿੱਚ ਪਾਣੀ ਦੀ ਹੈ ਨਹੀਂ। ਉਹ ਤੁਹਾਨੂੰ ਦੱਸ ਦੂੰਗਾ, ਮਿਲਾ ਦੇਣਾ ਬਾਅਦ 'ਚ।
ਮੌਜੂਦਾ ਜੋ ਸਰਪੰਚ ਸੀ ਤਾਂ ਉਹਨਾਂ ਨੇ ਨਵਾਂ ਮਤਾ ਪਾ ਕੇ, ਇਹ ਮਤੇ ਦੀ ਵੀ ਗੱਲ ਚੱਲੂਗੀ ਕਿ ਮਤਾ ਪਿਆ ਕਿਵੇਂ ਆ। BDPO sir ਆ ਰਹੇ ਨੇ ਤੇ ਉਹਨਾਂ ਨੂੰ ਵੀ ਪੁੱਛਿਆ ਜਾਏਗਾ, ਕਿਉਂਕਿ ਉਹਨਾਂ ਦੇ ਕੋਲ ਹੀ ਸਭ ਰਿਪੋਰਟਾਂ ਹੁੰਦੀਆਂ ਨੇ ਕਿ ਮਤੇ ਦੇ ਵਿੱਚ ਕਿੰਨੇ ਸਰਪੰਚ ਤੇ ਕਿੰਨੇ ਗ੍ਰਾਮ ਸਭਾ ਦੇ ਮੈਂਬਰ ਸੀ। ਸੋ ਭਾਈ, ਇਹਦੇ ਵਿੱਚ ਵੀ ਤੁਹਾਡੇ ਕੋਲ ਪੂਰੀ ਪਾਵਰ ਹੁੰਦੀ ਹੈ, ਕਿਉਂਕਿ ਜਿਹਦੇ ਜਿਹਦੇ ਵੀ ਆਪਣੇ ਕੋਲ ਵੋਟਰ ਕਾਰਡ ਹੈਗੇ ਨੇ ਤਾਂ ਉਹ ਸਭ ਇਸ ਪਿੰਡ
ਦੋ ਦਿਨ ਮੋਟਰ ਚਲਾ ਕੇ ਬਾਹਰ ਨਿਕਲ ਗਏ ਨੇ ਕਿ ਨਹੀਂ ਦਿਨ ਪਾਣੀ।
ਨਾਲੇ ਤਾਂ ਭਰੇ ਖੜੇ, ਖਾਲੀ ਕਿੱਧਰ? ਨਾਲਾ ਕਿੱਥੇ? ਭਰੇ ਪਏ, ਖਾਲੀ ਤਾਂ ਭਰੇ ਪਏ ਸਾਰੇ।
ਪਤਾ ਲੱਗਦਾ ਹੁਣ ਇਹਨੇ 2 ਦਿਨ ਬਾਅਦ, ਠੀਕ ਹੈ ਨੀ?
ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡੇ ਮਸਲੇ ਹੱਲ ਕਰੋ! ਸਾਡੇ ਮਸਲੇ ਹੱਲ ਕਰੋ! ਸਾਡੇ ਮਸਲੇ ਹੱਲ ਕਰੋ! ਸਾਡੇ ਮਸਲੇ ਹੱਲ ਕਰੋ! ਪਿੰਡ ਦਾ ਸਰਪੰਚ ਮੁਰਦਾਬਾਦ! ਪਿੰਡ ਦਾ ਸਰਪੰਚ ਮੁਰਦਾਬਾਦ! ਪਿੰਡ ਦਾ ਸਰਪੰਚ ਮੁਰਦਾਬਾਦ! ਸਾਡਾ ਟੋਭਾ ਮੁਰਦਾਬਾਦ! ਸਾਡਾ ਟੋਭਾ ਮੁਰਦਾਬਾਦ! ਸਾਡਾ ਟੋਭਾ।